ਅੱਜ ਅਸੀਂ ਤੁਹਾਡੇ ਲਈ ਇੱਕ ਇਹੋ ਜਿਹੀ ਰੈਸਿਪੀ ਲੈ ਕੇ ਆਏ ਹਾਂ ਜਿਹਦੇ ਨਾਲ ਤੁਸੀਂ ਬਹੁਤ ਹੀ ਆਸਾਨੀ ਨਾਲ ਆਪਣਾ weight lose ਕਰ ਸਕਦੇ ਹੋ। ਉਹਦੇ ਲਈ ਦੇਖੋ, ਆਪਾਂ ਸਭ ਤੋਂ ਪਹਿਲਾਂ 2 ਚਮਚ ਆ ਜਿਹੜੀ ਉਹ ਸੌਂਫ ਲੈਣੀ ਹੈ। ਇਹ ਸਾਰੀ ਚੀਜ਼ਾਂ ਆਪਣੇ ਘਰ ਵਿੱਚ ਹੁੰਦੀਆਂ ਹੀ ਹੈ ਜਿਹੜੀਆਂ ਆਪਾਂ ਇਹਦੇ ਵਿੱਚ ਪਾਵਾਂਗੇ। 2 ਚਮਚ ਆਪਾਂ ਅਜਵਾਇਣ ਪਾਵਾਂਗੇ ਤੇ 2 ਚਮਚ ਜੀਰਾ। ਇਹ ਤਿੰਨੇ ਚੀਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਤਵੇ ਦੇ ਉੱਪਰ ਭੁੰਨ ਲੈਣਾ। ਹਾਂਜੀ, ਇੱਧਰ ਆਪਾਂ ਗੈਸ ਉੱਪਰ ਤਵਾ ਰੱਖ ਲੈਣਾ ਤੇ ਜਦੋਂ ਹੀ ਆਪਣਾ ਤਵਾ ਜਿਹੜਾ ਉਹ ਗਰਮ ਹੋ ਜਾਊਗਾ, ਉਦੋਂ ਆਪਾਂ ਇਹਦੇ ਉੱਪਰ ਆਹ ਤਿੰਨੇ ਚੀਜ਼ਾਂ ਐਡ ਕਰ ਦੇਣੀ ਹੈ। ਇਹਨਾਂ ਤਿੰਨੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਹੈ। ਮੀਡੀਅਮ ਫਲੇਮ ਤੇ ਕਰਕੇ ਤੁਸੀਂ ਭੁੰਨ ਸਕਦੇ ਹੋ, ਨਹੀਂ ਤਾਂ ਫੁੱਲ ਫਲੇਮ ਤੇ ਕਰਕੇ ਵੀ ਇਸ ਤਰ੍ਹਾਂ ਹਲਕਾ ਹਲਕਾ ਇਹਨੂੰ ਹਿਲਾਉਂਦੇ ਹੋਏ ਲਗਾਤਾਰ ਭੁੰਨ ਲੈਣਾ ਵੀ ਇਹ ਇਸ ਤਰ੍ਹਾਂ ਦਾ ਆਪਣੇ ਕੋਲ ਭੁੰਨਣ ਤੋਂ ਬਾਅਦ ਇਸ ਤਰ੍ਹਾਂ ਦਾ ਬਣ ਜੇ ਵੀ ਜਦੋਂ ਆਪਾਂ ਇਹਨੂੰ ਪੀਸੀਏ ਚੰਗੀ ਤਰ੍ਹਾਂ ਪਿਸ ਸਕੇ। 5 ਤੋਂ 10 ਮਿੰਟ ਦੇ ਕਰੀਬ ਆਪਾਂ ਇਹਨੂੰ ਭੁੰਨ ਲਾਂਗੇ। ਹਾਂਜੀ, ਦੇਖੋ ਆਪਾਂ ਇਹਨੂੰ ਇਸ ਤਰ੍ਹਾਂ ਭੁੰਨ ਲਿਆ, ਬਸ ਇੰਨਾ ਕੁ ਭੁੰਨਣਾ ਆਪਾਂ, ਇਸ ਤੋਂ ਜ਼ਿਆਦਾ ਨਹੀਂ ਕਰਨਾ, ਨਹੀਂ ਤਾਂ ਫਿਰ ਇਹ ਬਹੁਤ ਹੀ ਜ਼ਿਆਦਾ ਕਾਲਾ ਹੋ ਜਾਊਗਾ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਇਹਨੂੰ ਕੱਢ ਲਾਂਗੇ। ਇਸ ਤੋਂ ਬਾਅਦ ਤੁਸੀਂ ਇਹਨੂੰ ਮਿਕਸੀ ਗ੍ਰਾਈਂਡਰ ਦੇ ਵਿੱਚ ਵੀ ਪੀਸ ਸਕਦੇ ਹੋ, ਪਰ ਆਪਾਂ ਇਸ ਤਰ੍ਹਾਂ ਇੱਕ ਪੱਥਰ ਦੀ ਓਖਲੀ ਲੈ ਲੈਣੀ ਹੈ ਤੇ ਇਹਦੇ ਵਿੱਚ ਹੀ ਆਪਾਂ ਇਹਨੂੰ ਪੀਸਾਂਗੇ। ਥੋੜਾ ਥੋੜਾ ਕਰਕੇ ਆਪਾਂ ਇਹਦਾ ਫਾਈਨ ਪਾਊਡਰ ਬਣਾ ਲੈਣਾ। ਹਾਂਜੀ, ਦੇਖੋ ਆਪਾਂ ਇਹਦਾ ਵਧੀਆ ਇਸ ਤਰ੍ਹਾਂ ਫਾਈਨ ਪਾਊਡਰ ਬਣਾ ਲਿਆ। ਇਹਨੂੰ ਆਪਾਂ ਜ਼ਿਆਦਾ ਵੀ ਨਹੀਂ ਪੀਸਾਂਗੇ, ਇਸ ਤਰ੍ਹਾਂ ਦਾ ਪਾਊਡਰ ਬਣਾ ਕੇ ਆਪਾਂ ਰੱਖ ਲਾਂਗੇ। ਦੇਖੋ ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਕਿਸੇ ਕੱਚ ਦੇ ਬਰਤਨ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂਗੇ। ਹਾਂਜੀ, ਦੇਖੋ ਇਸ ਤਰ੍ਹਾਂ ਆਪਾਂ ਇਹਨੂੰ ਕਿਸੇ ਵੀ ਕੱਚ ਦੇ ਬਰਤਨ ਦੇ ਵਿੱਚ ਸਟੋਰ ਕਰਕੇ ਰੱਖ ਲੈਣਾ। ਤੁਸੀਂ ਇਹਨੂੰ 1 ਮਹੀਨਾ ਲਗਾਤਾਰ ਆਪਦੇ ਖਾਣਾ ਖਾਣ ਤੋਂ, ਸਵੇਰੇ ਤੇ ਸ਼ਾਮ ਜਦੋਂ ਵੀ ਆਪਾਂ ਖਾਣਾ ਖਾਂਦੇ ਹਾਂ, ਖਾਣਾ ਖਾਣ ਤੋਂ 30 ਮਿੰਟ ਬਾਅਦ ਇੱਕ ਗਰਮ ਪਾਣੀ ਦੇ ਗਲਾਸ ਦੇ ਵਿੱਚ ਘੋਲ ਕੇ ਆਪਾਂ ਇਹਨੂੰ ਪੀਣੀ ਹੈਗੀ। ਤੇ ਪੀਣੀ ਵੀ ਆਪਾਂ ਇਹਨੂੰ ਸਿਪ ਸਿਪ ਕਰਕੇ ਹੈ। ਉਹ ਕਿਸ ਤਰ੍ਹਾਂ ਪੀਣੀ ਹੈ ਉਹ ਤੁਹਾਨੂੰ ਆਪਾਂ ਇਸ ਤੋਂ ਬਾਅਦ ਦੱਸਾਂਗੇ ਕਿਸ ਤਰ੍ਹਾਂ ਗਲਾਸ ਦੇ ਵਿੱਚ ਘੋਲਣੀ ਹੈਗੀ। ਇੱਕ ਵਾਰ ਤੁਸੀਂ ਇਹਨੂੰ ਇਸ ਤਰ੍ਹਾਂ ਬਣਾ ਕੇ ਇੱਕ ਏਅਰ ਟਾਈਟ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖ ਲੈਣਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਨਮਕ ਵੀ ਪਾ ਸਕਦੇ ਹੋ ਥੋੜਾ ਜਿਹਾ ਟੇਸਟ ਵਧਾਉਣ ਦੇ ਲਈ। ਆਪਾਂ ਇਹਦੇ ਵਿੱਚ ਚੁਟਕੀ ਕਾਲੇ ਨਮਕ ਦੀ ਪਾ ਦਾਂਗੇ। ਇਸ ਤਰ੍ਹਾਂ ਆਪਾਂ ਥੋੜਾ ਜਿਹਾ ਇਹਦੇ ਵਿੱਚ ਕਾਲਾ ਨਮਕ ਵੀ ਐਡ ਕੀਤਾ, ਇਹਦੇ ਨਾਲ ਇਹਦਾ ਟੇਸਟ ਜਿਹੜਾ ਉਹ ਵਧੀਆ ਆਊਗਾ। ਤੁਸੀਂ ਚਾਹੋ ਤਾਂ ਇਹਨੂੰ ਛੱਡ ਵੀ ਸਕਦੇ ਹੋ, ਬਿਨਾਂ ਕਿਸੇ ਨਮਕ ਜਾਂ ਬਿਨਾਂ ਕਿਸੇ ਟੇਸਟ ਤੋਂ ਬਣਾ ਸਕਦੇ ਹੋ। ਸਿੰਪਲ ਤਿੰਨ ਚੀਜ਼ਾਂ ਨੂੰ ਤਵੇ ਉੱਪਰ ਭੁੰਨ ਕੇ ਤੁਸੀਂ ਇਹਨੂੰ ਤਿਆਰ ਕਰ ਸਕਦੇ ਹੋਗੇ। ਹਾਂਜੀ, ਹੁਣ ਜਿਹੜਾ ਆਪਾਂ ਆਹ ਪਾਊਡਰ ਬਣਾਇਆ ਸੀਗਾ, ਇਹਦਾ ਇੱਕ ਚਮਚ ਭਰ ਕੇ ਆਪਾਂ ਇਸ ਤਰ੍ਹਾਂ ਗਰਮ ਪਾਣੀ ਦੇ ਗਲਾਸ ਦੇ ਵਿੱਚ ਪਾਉਣਾ। ਪਾਣੀ ਬਿਲਕੁਲ ਗਰਮ ਹੋਣਾ ਚਾਹੀਦਾ। ਤੇ ਇਸ ਤਰ੍ਹਾਂ ਇਹਨੂੰ ਆਪਾਂ ਘੋਲ ਲੈਣਾ। ਹੁਣ ਇਹਨੂੰ ਹਲਕਾ ਠੰਡਾ ਕਰਕੇ ਆਪਾਂ ਸਿਪ ਸਿਪ ਕਰਕੇ ਪੀਣਾ। ਇਸ ਤਰੀਕੇ ਨਾਲ ਤੁਸੀਂ ਇਹ ਡਰਿੰਕ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋਗੇ ਤੇ ਇਹਨੂੰ ਪੀ ਕੇ ਤੁਸੀਂ ਮਹੀਨੇ ਦੇ ਵਿੱਚ ਆਪਦਾ ਰਿਜ਼ਲਟ ਦੇਖ ਸਕਦੇ ਹੋ ਵੀ 1 ਮਹੀਨੇ ਦੇ ਵਿੱਚ ਤੁਹਾਡਾ 8 ਤੋਂ 10 ਕਿਲੋ weight ਹੈ ਜਿਹੜਾ ਉਹ ਲੂਜ਼ ਹੋ ਜਾਊਗਾ। ਜੇਕਰ ਤੁਹਾਨੂੰ ਸਾਡੀ ਰੈਸਿਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਰੈਸਿਪੀ ਕਿਸ ਤਰ੍ਹਾਂ ਦੀ ਲੱਗੀ। ਜਲਦੀ ਆਪਾਂ ਨਵੀਂ ਵੀਡੀਓ ਨਾਲ ਮਿਲਾਂਗੇ, ਪਰ ਜਾਂਦੇ ਜਾਂਦੇ ਸਾਡੇ ਚੈਨਲ punjabi swad cooking ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।